भाई, जाट भाई ऐसे कर्म कर नहीं सकते जैसे इन दो बच्चे, दो आदमियों ने कर रखे हैं। ये दो आदमी, तीन आदमी ऐसे दुखी कर रहे हैं।
ਬਾਈ।
ਹਾਂ।
ਆਹ ਕੁੜੀ ਰੀਲਾਂ ਪਾਉਂਦੀ ਆ।
ਆਹੋ।
ਤੇ ਬੜੀਆਂ ਸੋਹਣੀਆਂ ਰੀਲਾਂ ਪਾਉਂਦੀ ਆ, ਉਹ ਤਾਂ ਜੀ ਲਾਈ ਰੱਖਦੀ ਆ ਬੰਦਿਆਂ ਦਾ, ਠਰਕੀਆਂ ਦਾ।
ਠਰਕੀਆਂ ਦਾ।
ਤੇ ਉਹ ਹੁਣ ਉਹਦੀ ਮਾਂ ਉਤਰੀ ਆ ਮੈਦਾਨ ਦੇ ਵਿੱਚ ਉਹਨੂੰ ਡਿਫੈਂਡ ਕਰਨ ਲਈ ਵੀ ਜਿਹੜੇ ਜਾਟ ਭਾਈ
ਉਹ ਚੁੰਨੀ ਪਾ ਕੇ ਵੀਡੀਓ ਬਣਾਉਂਦੀ ਤਾਂ ਮਾਂ ਰੋਕਦੀ।
ਹਾਂ, ਤਾਂ ਰੋਕਦੀ ਆ ਵੀ ਉਹ ਜਿਹੜੇ ਜਾਟ ਭਾਈ ਆ, ਕਹਿੰਦੇ ਵੀ ਉਹ ਗਲਤ ਸਾਰੇ ਇਦਾਂ ਦੇ ਨਹੀਂ ਹੁੰਦੇ। ਉਹਨਾਂ ਨੂੰ ਕਹਿ ਰਹੀ ਆ ਵੀ ਦੋ ਚਾਰ ਜਾਣੇ ਗਲਤ ਆ। ਗਲਤ ਦੋ ਚਾਰ ਜਾਣੇ ਨਹੀਂ, ਜਿਹੜੇ ਹਿਸਾਬ ਨਾਲ।
ਇੱਕ ਨਾ ਬਾਈ ਉਹ ਹੁੰਦਾ, ਜਿਹੋ ਜੀ ਕੋਕੋ ਉਹੋ ਜੀ ਕੋਕੋ ਦੇ ਬੱਚੇ। ਤੇ ਇਹ ਮਾਂ ਤਾਂ ਡਿਫੈਂਡ ਕਰਨੀ ਆ। ਅਗਰ ਤੁਸੀਂ ਇਹਦੀਆਂ ਵੀਡੀਓ ਨਹੀਂ ਦੇਖੀਆਂ ਕੁੜੀ ਦੀਆਂ, ਤੇ ਉਹ ਦੇਖੋ ਤੁਸੀਂ ਜਾ ਕੇ, ਤੁਹਾਨੂੰ ਪਤਾ ਲੱਗ ਜਾਏਗਾ ਵੀ ਉਹ ਜਾਟ ਭਾਈ ਲੋਕ ਇਹਨੂੰ ਕਿਉਂ ਰੋਕ ਰਹੇ ਨੇ, ਕਿਉਂ ਗਾਲਾਂ, ਮਤਲਬ ਗਾਲਾਂ ਕੱਢਦੇ ਹੋਣਗੇ ਜਾਂ ਇਹਨੂੰ ਰੋਕ ਹੀ ਰਹੇ ਹੋਣਗੇ, ਕਿਉਂਕਿ ਇੱਕ ਇੰਸਟਾਗ੍ਰਾਮ ਤੇ ਨਾ ਸੌਫਟ ਪੋਰਨ ਹੱਬ ਚੱਲਿਆ ਹੋਇਆ।
ਕਿਉਂ ਗਾਲਾਂ ਕੱਢਦੇ ਆ।
ਕੁੜੀਆਂ ਨੂੰ ਇਹ ਰਿਦਮ, ਐਲਗੋਰਿਦਮ ਇਹਨਾਂ ਨੂੰ ਆ ਗਈ ਸਮਝ। ਇੱਕ ਚਿੱਤੜ ਦਿਖਾਓ, ਮਤਲਬ ਇੱਕ ਅਗਾੜਾ ਦਿਖਾਓ, ਇੱਕ ਪਿਛਵਾੜਾ ਦਿਖਾਓ, ਵਿਊ ਤੇ ਵਿਊ, ਉਹੀ ਰਿਦਮ ਇਹਨੇ ਫੜਿਆ ਹੋਇਆ। ਇਹ ਇੱਕ ਹੋਰ ਗੱਲ ਮੈਂ ਕਹਿਣੀ ਚਾਹੁੰਦਾ ਹੁਣ, ਜਾਂ ਤਾਂ ਤੇਰੇ 'ਚ ਕੋਈ ਸਕਿੱਲ ਹੋਵੇ, ਫੇਰ ਤਾਂ ਤੂੰ ਕੰਟੈਂਟ ਕ੍ਰੀਏਟਰ ਕਹਾਵੇਂ। ਠੀਕ ਆ, ਤੂੰ ਹੈਗਾ 10 ਪੜ੍ਹਿਆ, 11 ਪੜ੍ਹਿਆ, ਤੇਰੇ ਕੋਲ ਸਕਿੱਲ ਕੋਈ ਹੈ ਨਹੀਂ। ਤੇ ਉਸ ਤੋਂ ਬਾਅਦ ਫੇਰ ਤੂੰ ਫੇਮਸ ਵੀ ਹੋਣਾ ਚਾਹੁੰਦਾ, ਫੇਰ ਤੇਰੇ ਕੋਲ ਦੋ ਆਈਟਮਾਂ ਰਹਿ ਗਈਆਂ, ਅੱਗੇ ਜਾਂ ਪਿੱਛੇ।
ਪਿੱਛੇ।
ਇਹ ਦੋ ਆਈਟਮਾਂ ਰਹਿ ਗਈਆਂ, ਉਹ ਦਿਖਾ ਕੇ ਫੇਮਸ ਹੋਣਾ।
ਦੂਜੀ ਗੱਲ ਇੱਕ ਹੋਰ ਯਾਰ, ਜਦੋਂ ਇਹਨਾਂ ਨੂੰ ਕੁਝ ਕਹਿਣਾ, ਉਦਾਂ ਕਹਿਣਾ ਸਾਡੀ ਮਰਜ਼ੀ, ਅਸੀਂ ਕੁਝ ਵੀ ਕਰੀਏ, ਸਾਡਾ ਜਿਸਮ। ਵੀ ਜਿਹੜਾ ਮੂਹਰੇ ਬੰਦਾ ਬੈਠਾ ਬੋਲਦਾ, ਉਹਦੀ ਵੀ ਤਾਂ ਮਰਜ਼ੀ ਆ।
ਹੁਣ ਉਹਦਾ ਪੁਆਇੰਟ ਆਫ ਵਿਊ, ਉਹਦੀ ਮਰਜ਼ੀ, ਉਹਨੇ ਪੁਆਇੰਟ ਆਫ ਵਿਊ ਦਿੱਤਾ, ਤੁਹਾਨੂੰ ਕਮੈਂਟ ਮਾਰਿਆ ਜਾਂ ਕੁਛ, ਤੂੰ ਚੌਧਰਾਣੀ ਉਹਦੀ ਮਾਂ, ਮਤਲਬ
ਤੂੰ ਚੁੰਨੀ ਪਾ ਪੂ ਦੇ ਤੇ ਇਹਨੂੰ ਹੀ ਢੱਕ ਲਾ।
ਤੂੰ ਆਪਦੀ ਕੁੜੀ ਨੂੰ ਤਾਂ ਕੀ ਰੋਕਣਾ ਵੀ ਚੱਲ ਠੀਕ ਆ, ਮੈਂ ਆਪਦੀ ਕੁੜੀ ਰੋਕ ਲੈਂਦੀ ਆ, ਭਾਈ ਤੁਸੀਂ ਅੱਗੇ ਤੋਂ ਮੇਰੀ ਕੁੜੀ ਬਾਰੇ ਗਲਤ ਨਾ ਬੋਲਿਓ। ਤੂੰ ਇਹਨੂੰ ਹੱਲਾਸ਼ੇਰੀ ਦੇਈ ਜਾਂਦੀ, ਉਹ ਤੈਨੂੰ ਫੜ ਕੇ ਖਿੱਚੀ ਜਾਂਦੀ, ਮਾਂ ਤੂੰ ਵੀ ਬੋਲ। ਲੱਗ ਗਿਆ ਪਤਾ ਪਿੱਛੋਂ ਕਿਹੜਾ ਲਾਣਾ ਤੁਹਾਡਾ ਚੱਲਿਆ ਆਉਂਦਾ।